ਰੋਜ਼ ਨਵੇਂ ਨਵੇਂ ideas, out of the box ideas ਆਉਂਦੇ ਨੇ। ਏ ਆਈ ਆ ਗਈ ਹੁਣ, ਠੀਕ ਹੈ ਨਾ? ਤੁਸੀਂ ਪੁੱਛ ਲਿਓ ਇਹਨਾਂ ਨੂੰ, ਜਿਹੜੇ ਸਾਡੇ ਲੀਡਰ ਸਾਹਿਬਾਨ ਨੇ ਸਾਰੇ, ਏ ਆਈ ਕੀ ਹੁੰਦੀ ਹੈ? ਉਹ ਕਹਿਣਗੇ ਏਅਰ ਇੰਡੀਆ। ਪਤਾ ਹੀ ਨਹੀਂ, ਆਰਟੀਫਿਸ਼ੀਅਲ ਇੰਟੈਲੀਜੈਂਸੀ ਦਾ ਪਤਾ ਹੀ ਨਹੀਂ ਵੀ ਕੀ ਹੁੰਦੀ ਹੈ, ਅਪਡੇਟ ਨਹੀਂ ਹੈਗੇ। ਸੋ ਉਹ ਤਾਂ ਉਹੀ ਕਰ ਸਕਦਾ ਹੋਊਗਾ ਜਿਹੜਾ ਜੇ ਕੋਈ ਨਵੇਂ ਵਿਚਾਰਾਂ ਵਾਲਾ ਹੋਊਗਾ। ਅਸੀਂ ਤਾਂ ਬਹੁਤ ਸਾਰੇ ਆਈਡੀਏ ਜਿਹੜੇ ਨੇ ਨਵੇਂ ਕਰਦੇ ਹਾਂ, ਰੋਜ਼ ਕਰਦੇ ਹਾਂ। ਇਸ ਕੇ ਵੀ ਨਵਾਂ ਖੂਨ ਹੈ, ਨਵੀਂ ਪਾਰਟੀ ਹੈ, ਨਵੇਂ ਵਿਚਾਰ ਨੇ। ਲੋਕਾਂ ਨੂੰ, ਨਵੇਂ ਮੁੰਡਿਆਂ ਨੂੰ ਪੁੱਛੋ, ਸਟਾਰਟਅਪ ਕਰੋ ਸ਼ੁਰੂ। ਸਟਾਰਟਅਪ ਦੇ ਵਿੱਚ ਬਹੁਤ ਸਾਰਾ ਸਾਡਾ ਕੰਮ ਚੱਲ ਰਿਹਾ ਜੀ, ਬਹੁਤ ਬੱਚੇ ਆ ਰਹੇ ਨੇ। ਬਿਜ਼ਨਸ ਬਲਾਸਟਰ ਕਰ ਰਹੇ ਹਾਂ ਅਸੀਂ ਸਕੂਲਾਂ 'ਚ, ਚਾਰ ਚਾਰ ਪੰਜ ਪੰਜ ਬੱਚਿਆਂ ਨੂੰ ਤਿੰਨ ਤਿੰਨ ਹਜ਼ਾਰ ਰੁਪਈਆ ਦੇ ਕੇ ਪੰਜ ਪੰਜ ਛੇ ਛੇ ਦੇ ਗਰੁੱਪ ਬਣ ਗਏ, ਅਠਾਰਾਂ ਵੀਹ ਹਜ਼ਾਰ ਚੋਂ ਕੋਈ ਨਾ ਕੋਈ ਆਪਣਾ ਦਿਮਾਗ ਦਾ ਚਾਰੇ ਪੰਜੇ ਦਿਮਾਗ ਲੜਾਉਂਦੇ ਆਪਣਾ, ਕੋਈ ਨਾ ਕੋਈ ਕਾਢ ਕੱਢਦੇ। ਅਸੀਂ ਕੰਪਨੀਆਂ ਨਾਲ ਉਹਨਾਂ ਦੀ ਗੱਲ ਕਰਾਉਂਦੇ ਹਾਂ, ਲੱਖ ਲੱਖ ਦੋ ਦੋ ਲੱਖ ਰੁਪਈਆਂ ਦੇ ਸਾਈਨ ਹੋ ਰਹੇ ਨੇ ਉਹਨਾਂ ਨਾਲ ਕਿ ਇਹ ਚੀਜ਼ ਸਾਡੀ ਕੰਪਨੀ ਵਾਸਤੇ ਬਣਾਓਗੇ ਤੁਸੀਂ। ਅੱਠਵੀਂ ਨੌਵੀਂ ਕਲਾਸ ਦੇ ਬੱਚੇ ਨੇ ਉਹ। ਆਪਾਂ ਨੂੰ ਇਸ ਲੈਵਲ ਤੇ ਜਾਣਾ ਪਊਗਾ ਜੀ। ਅੱਜ ਦੇ ਖੁਸ਼ੀ ਦੇ ਮੌਕੇ ਤੇ ਮੈਂ ਸਾਰਿਆਂ ਨੂੰ ਵਧਾਈ ਦਿੰਦਾ, ਜਿੰਨੇ ਵੀ ਨੌਜਵਾਨ ਮੁੰਡੇ ਕੁੜੀਆਂ ਪੰਜਾਬ ਦੇ ਅੱਜ ਵੱਖ-ਵੱਖ ਮਹਿਕਮਿਆਂ ਦੇ ਵਿੱਚ, ਤਿੰਨ ਮਹਿਕਮੇ ਨੇ ਜ਼ਿਆਦਾਤਰ, ਹੈਲਥ 'ਚ ਨੇ, ਵਾਟਰ ਸੋਰਸ 'ਚ ਨੇ ਤੇ ਟੈਕਨੀਕਲ ਐਜੂਕੇਸ਼ਨ 'ਚ ਨੇ। ਦੋ ਸੌ ਤਰਾਨਵੇਂ ਜਿਹੜੀਆਂ ਪੋਸਟਾਂ ਨੇ, ਅੱਜ ਤੁਸੀਂ ਇੱਥੋਂ ਨਿਯੁਕਤੀ ਪੱਤਰ ਲੈ ਕੇ ਜਾਓਗੇ। ਤੁਹਾਨੂੰ, ਤੁਹਾਡੇ ਮਾਪਿਆਂ ਨੂੰ, ਤੁਹਾਡੇ ਪਰਿਵਾਰਾਂ ਨੂੰ, ਦੋਸਤਾਂ ਮਿੱਤਰਾਂ ਨੂੰ, ਜਿਨ੍ਹਾਂ ਨੇ ਤੁਹਾਡੀ ਪੜ੍ਹਨ 'ਚ ਹੈਲਪ ਕੀਤੀ ਹੋਊਗੀ ਜਾਂ ਕੋਈ ਗਾਈਡੈਂਸ ਕਿਸੇ ਕਿਸਮ ਦੀ ਕਿਸੇ ਵੀ ਮੋੜ ਤੇ ਦਿੱਤੀ ਹੋਊਗੀ, ਉਹਨਾਂ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ। ਸਾਡੇ ਮੰਤਰੀ ਸਾਹਿਬ ਬੈਠੇ ਆ, ਇਹਨਾਂ ਨੂੰ ਮੁਬਾਰਕਾਂ। ਮੈਂ ਤਾਂ ਸਿਰਫ ਤੁਹਾਨੂੰ ਵਧਾਈ ਦੇਣ ਹੀ ਆਇਆ ਕਿ ਦੁਨੀਆ ਤੇ ਕੋਈ ਵੀ ਚੀਜ਼ ਅਸੰਭਵ ਨਹੀਂ ਹੁੰਦੀ। ਤਾਂ ਪਿਛਲੇ ਕਈ ਸਾਲਾਂ ਤੋਂ ਲੋਕਾਂ ਦਾ ਦਿਲ ਟੁੱਟ ਗਿਆ ਸੀਗਾ, ਨੌਜਵਾਨਾਂ ਦਾ ਖਾਸ ਤੌਰ ਤੇ, ਇਸ ਕਰਕੇ ਉਹ ਹੋਪਲੈਸ ਹੋ ਗਏ ਸੀਗੇ, ਜਿਸ ਤਰ੍ਹਾਂ ਉਹ ਕੁੜੀ ਨੇ ਦੱਸਿਆ ਕਿ ਉਮੀਦਾਂ ਛੱਡ ਬੈਠੇ ਸੀ, ਇਹ ਨਹੀਂ ਬਣਨਾ ਕੁਛ ਯਾਰ ਹੁਣ। ਪਰ ਜਿੱਥੇ ਚਾਹ ਉੱਥੇ ਰਾਹ। ਪ੍ਰਮਾਤਮਾ ਨੇ ਕੋਈ ਐਸਾ ਵਿਧੀ ਵਿਧਾਨ ਬਣਾਉਣਾ ਸੀ ਕਿ ਮੇਰੇ ਵਰਗਿਆਂ ਨੂੰ ਉਹ ਪੈਨ ਦੇਣੇ ਸੀਗੇ ਜਿਨ੍ਹਾਂ ਪੈਨ ਨਾਲ ਤੁਹਾਨੂੰ ਨੌਕਰੀਆਂ ਮਿਲਣ, ਤੁਹਾਡੇ ਘਰਾਂ 'ਚ ਖੁਸ਼ੀਆਂ ਦੇ ਦੀਵੇ ਜਗਣ, ਤਾਂ ਉਹਦੇ ਨਾਲ ਉਮੀਦ ਜਾਗ ਪਈ। ਸੋ ਕਦੇ ਉਮੀਦ ਨਹੀਂ ਛੱਡੀ ਦੀ ਹੁੰਦੀ, ਉਮੀਦ ਤੇ ਦੁਨੀਆ ਕਾਇਮ ਹੈ।